ਪੰਜਾਬ ਦੇ ਵਿੱਚ ਕਾਸਕੋ ਆਪਰੇਸ਼ਨ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। ਲਗਾਤਾਰ ਜਿਹੜਾ ਪੰਜਾਬ ਦਾ ਪ੍ਰਸ਼ਾਸਨ ਆ, ਉਹ ਨਸ਼ਾ ਵਿਰੁੱਧ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਮਲੀਆ ਮੇਟ ਕਰਨ ਦੇ ਵਿੱਚ ਲੱਗਿਆ ਹੋਇਆ। ਤਾਂ ਦੱਸ ਦਈਏ, ਇਸੇ ਕਾਰਵਾਈ ਦੇ ਤਹਿਤ ਅੱਜ ਬਰਨਾਲਾ ਦੇ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚੱਲਿਆ। ਦੱਸ ਦਈਏ ਕਿ ਇਹ ਨਸ਼ਾ ਤਸਕਰ ਆ ਜਿਹੜਾ ਉਹ ਉਸ ਤੇ ਜਿਹੜੇ ਪੰਦਰਾਂ ਦੇ ਕਰੀਬ ਜਿਹੜੇ ਪਰਚੇ ਨੇ ਉਹ ਦਰਜ ਨੇ। ਤਾਂ ਇਸ ਦਾ ਪੂਰਾ ਪਰਿਵਾਰ ਵੀ ਇਸ ਦਾ ਨਸ਼ਾ ਤਸਕਰੀ ਦੇ ਵਿੱਚ ਜਿਹੜਾ ਉਹ ਯੋਗਦਾਨ ਪਾਉਂਦਾ ਸੀ, ਪੂਰਾ ਜਿਹੜਾ ਇਸ ਦਾ ਸਾਥ ਦਿੰਦਾ ਸੀ। ਤਾਂ ਹੁਣ ਇਸ ਨਸ਼ਾ ਤਸਕਰ ਦਾ ਜਿਹੜਾ ਘਰ ਢਾਇਆ ਗਿਆ। ਉੱਥੇ ਪੱਤਰਕਾਰਾਂ ਨੇ ਸਵਾਲ ਕਰਦਿਆਂ ਕਿਹਾ ਕਿ ਇਹ ਜਿਹੜਾ ਹੁਣ ਅੰਦੋਲਨ ਜਿਹੜਾ ਕਾਸਕੋ ਆਪਰੇਸ਼ਨ ਚੱਲ ਰਿਹਾ, ਇਸ ਦੇ ਵਿੱਚ ਇੰਨੀ ਦੇਰੀ ਕਿਉਂ ਹੋਈ ਆ? ਕਿਉਂ ਜਿਹੜਾ ਸਰਕਾਰ ਨੇ ਤਿੰਨ ਸਾਲਾਂ ਦੀ ਵੇਟ ਕੀਤੀ ਆ ਇਹ ਕਦਮ ਚੱਕਣ ਨੂੰ? ਜੇਕਰ ਪਹਿਲਾਂ ਹੀ ਜਿਹੜਾ ਇਹ ਕਦਮ ਚੱਕਿਆ ਹੁੰਦਾ ਤਾਂ ਹੁਣ ਤੱਕ ਕਈ ਜਿਹੜੇ ਸੈਂਕੜੇ ਨੌਜਵਾਨ ਨੇ ਜਿਨ੍ਹਾਂ ਦੀ ਨਸ਼ੇ ਦੇ ਕਾਰਨ ਜਾਨ ਚਲੀ ਗਈ ਆ, ਉਹਨਾਂ ਦੀ ਜਾਨ ਬਚ ਸਕਦੀ ਸੀ।